ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰੂ ਕੀਆਂ ਪੈੜਾਂ ਦੇ ਇਸ ਪ੍ਰੋਗਰਾਮ ਦੇ ਵਿੱਚ ਬਰਨਾਲਾ ਤੋਂ ਰਾਏਕੋਟ ਰੋਡ ਜੋ ਜਾਂਦਾ ਹੈ, ਉਸ ਤੋਂ ਮਹਿਲ ਕਲਾਂ ਤੋਂ ਹੁੰਦੇ ਹੋਏ ਚੱਕ ਦਾ ਪੁਲ ਹੋ ਕੇ ਚੱਕ ਭਾਈ ਕਾ ਪਿੰਡ ਵਿਖੇ ਪਹੁੰਚੇ ਹਾਂ, ਜਿੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਤਖਤ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪਹੁੰਚੇ ਨੇ। ਇਸ ਨਗਰ ਨੂੰ ਸਤਿਗੁਰਾਂ ਨੇ ਆਪਣੀ ਚਰਨ ਛੋਹ ਦੇ ਕੇ ਭਾਗ ਲਾਏ ਨੇ। ਭਾਗਾਂ ਵਾਲਾ ਇਹ ਨਗਰ ਹੈ, ਜਿੱਥੇ ਸੰਗਤਾਂ ਨੇ ਸਤਿਗੁਰਾਂ ਦੀ ਸੇਵਾ ਕੀਤੀ, ਸਤਿਗੁਰਾਂ ਤੋਂ ਗੁਰਮਤਿ ਦੀਆਂ ਅਣਮੁੱਲੀਆਂ ਵਿਚਾਰਾਂ ਲੈ ਕੇ ਆਪਣੇ ਜੀਵਨ ਵਿੱਚ ਲਾਗੂ ਕੀਤਾ। ਤੇ ਅੱਜ ਅਸੀਂ ਇਸੇ ਸਫ਼ਰ ਦੇ ਤਹਿਤ ਇੱਥੇ ਇਸ ਪਰਿਵਾਰ ਦੇ ਕੋਲ ਪਹੁੰਚੇ ਹਾਂ, ਜੋ ਇੱਕ ਬਹੁਤ ਹੀ ਕਿਰਤੀ ਪਰਿਵਾਰ ਹਨ, ਨੇਕ ਦਿਲ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਜੋੜੇ ਦੀ ਸੰਭਾਲ ਕੀਤੀ ਹੋਈ ਹੈ ਤੇ ਉਹ ਜੋੜਾ ਗੁਰੂ ਸਾਹਿਬ ਜੀ ਦਾ ਇਹਨਾਂ ਪਰਿਵਾਰ ਨੇ ਇੱਥੇ ਬਹੁਤ ਹੀ ਪਿਆਰ ਦੇ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ। ਇਸ ਜੋੜੇ ਦੇ ਬਾਬਤ ਸਾਨੂੰ ਜੋੜੇ ਬਾਰੇ ਜਾਣਕਾਰੀ ਜੋ ਵੀ ਇਸ ਪਰਿਵਾਰ ਦੇ ਕੋਲ ਹੈ, ਉਹ ਭਾਈ ਅਮਰਜੀਤ ਸਿੰਘ ਜੀ ਸਾਨੂੰ ਦੱਸਣਗੇ ਤੇ ਵੀ ਇਹ ਜੋੜਾ ਇਹਨਾਂ ਕੋਲੇ ਕਦੋਂ ਤੋਂ ਹੈ ਤੇ ਸੇਵਾ ਸੰਭਾਲ ਕਿੰਨੀਆਂ ਪੀੜ੍ਹੀਆਂ ਤੋਂ ਚੱਲ ਰਹੀ ਹੈ। ਭਾਈ ਅਮਰਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਪਿੰਡ ਚੱਕ ਭਾਈ ਕਾ, ਜ਼ਿਲ੍ਹਾ ਲੁਧਿਆਣਾ, ਜੋ ਕਿ ਕਾਫੀ ਸਮਾਂ ਪਹਿਲਾਂ ਭਾਈ ਕੇ ਪਰਿਵਾਰਾਂ ਵੱਲੋਂ ਇਹ ਵਸਾਇਆ ਗਿਆ ਸੀ ਪਿੰਡ, ਜੋ ਸਿੱਧੂ ਪਰਿਵਾਰ ਨੇ ਭਾਈ ਬਹਿਲੋ ਕੇ ਅੰਸ਼ ਦੇ ਵਿੱਚੋਂ ਇਹਨਾਂ ਨੂੰ ਭਾਈ ਕੇ ਦੀ ਖਿਤਾਬੀ ਮਿਲੀ, ਭਾਈ ਕੇ ਦਾ ਖਿਤਾਬ ਮਿਲਿਆ ਹੋਇਆ। ਤੇ ਜਦੋਂ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਚੱਕ ਭਾਈ ਕਾ ਵਿਖੇ ਆਏ, ਕਿਉਂਕਿ ਭਾਈ ਕੇ ਪਰਿਵਾਰਾਂ ਦਾ ਗੁਰੂ ਸਾਹਿਬ ਨਾਲ ਪਿਆਰ ਸੀ। ਪੰਜਵੇਂ ਗੁਰੂ ਸਾਹਿਬ ਵੇਲੇ ਵੀ ਭਾਈ ਬਹਿਲੋ ਨੇ ਉੱਥੇ ਸੇਵਾ ਕੀਤੀ ਸੀ, ਇਸ ਕਰਕੇ ਉਹ ਭਾਈ ਕੇ ਪਰਿਵਾਰਾਂ ਦੇ ਕੋਲ ਇੱਥੇ ਪਹੁੰਚੇ। ਇੱਥੇ ਉਹਨਾਂ ਦੇ ਕੁਝ ਦਿਨ ਰਹੇ, ਇਹਨਾਂ ਪਰਿਵਾਰਾਂ ਨੇ ਸੇਵਾ ਕੀਤੀ। ਜਾਣ ਵੇਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਕੀਮਤੀ ਜੋੜੇ ਦੀ ਬਖਸ਼ਿਸ਼ ਕੀਤੀ, ਜੋ ਬਾਅਦ ਵਿੱਚ ਭਾਈ ਕੇ ਪਰਿਵਾਰਾਂ ਨੇ ਇਸ ਨੂੰ ਸਾਂਭ ਕੇ ਰੱਖਿਆ। ਇੱਕ ਵਿਰਾਸਤ ਦੇ ਤੌਰ ਤੇ ਇਹ ਪੀੜ੍ਹੀ ਦਰ ਪੀੜ੍ਹੀ ਸਾਡੇ ਪਰਿਵਾਰਾਂ ਕੋਲ ਅੱਗੇ ਦੀ ਅੱਗੇ ਜਾ ਰਿਹਾ ਹੈ। ਤੇ ਅੱਜ ਇਹਨਾਂ ਦੀ ਸੇਵਾ ਸ੍ਰੀ ਹਰੀ ਸਿੰਘ son of Shri Niranjan Singh ਕੇ ਪਾਸ ਹੈ। ਤੇ ਉਹਨਾਂ ਨੇ ਜਦੋਂ ਇਹਨਾਂ 'ਚ ਖਰਾਬੀ ਆਉਣ ਲੱਗੀ, ਇਹਦੇ ਵਿੱਚ ਟ੍ਰੀਟਮੈਂਟ ਕਰਵਾ ਕੇ ਉਹਨੂੰ ਸੁਰੱਖਿਅਤ ਕੀਤਾ ਤੇ ਅੱਜ ਇਹਦੀ ਕੰਡੀਸ਼ਨ ਬਹੁਤ ਵਧੀਆ ਹੈ। ਸਾਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਤੱਕ ਇਹ ਜੋੜਾ ਸੰਗਤਾਂ ਨੂੰ ਦਰਸ਼ਨ ਕਰਨ ਲਈ ਉਪਲਬਧ ਰਹੇਗਾ। ਧੰਨਵਾਦ।
ਮਿਹਰਬਾਨੀ। ਹਾਂਜੀ, ਆਪ ਜੀ ਨੇ ਭਾਈ ਅਮਰਜੀਤ ਸਿੰਘ ਤੋਂ ਸੁਣਿਆ ਕਿ ਕਿੱਦਾਂ ਭਾਈ ਹਰੀ ਸਿੰਘ ਜੀ ਹੁਣੀ ਸੁਪੁੱਤਰ ਸਰਦਾਰ ਨਿਰੰਜਨ ਸਿੰਘ ਜੋ ਸੰਭਾਲ ਕਰ ਰਹੇ ਹਨ ਜੋੜਾ ਸਾਹਿਬ ਦੀ। ਇਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜੋੜਾ ਹੈ ਜੋ ਪਰਿਵਾਰ ਦੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਸੇਵਾ ਸੰਭਾਲ ਦੇ ਲਈ ਇਸ ਪਰਿਵਾਰ ਨੂੰ ਸਤਿਗੁਰੂ ਜੀ ਨੇ ਸੌਂਪਿਆ ਸੀਗਾ। ਤੇ ਇਸ ਦੀ ਪਹਿਲਾਂ ਹਾਲਤ ਸੀ ਜਿਹੜੀ ਉਹ ਥੋੜੀ ਜਿਹੀ ਗੰਭੀਰ ਹੋ ਗਈ ਸੀ ਤੇ ਕੁਝ ਫੰਗਸ ਲੱਗ ਗਈ ਸੀ, ਜਿਸ ਦੇ ਨਾਲ ਜੋੜਾ ਖਰਾਬ ਹੋਣ ਲੱਗ ਗਿਆ ਸੀ। ਪਰ ਸਿਆਣੇ ਮਾਹਰਾਂ ਦੀ ਦੇਖ ਰੇਖ ਦੇ ਵਿੱਚ ਫਿਰ ਤੋਂ ਇਹ ਕੁਝ ਬਾਹਰ ਦੀਆਂ ਵਿਦੇਸ਼ੀ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਉਹਨਾਂ ਦੀ ਰਾਏ ਦੇ ਨਾਲ ਇਸ ਜੋੜੇ ਦੀ ਸੰਭਾਲ ਕੀਤੀ ਗਈ ਤੇ ਹੁਣ ਇਹ ਜੋੜਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਹੋਇਆ ਹੈ। ਬਕਾਇਦਾ ਟੈਂਪਰੇਚਰ ਮੇਨਟੇਨ ਕੀਤਾ ਗਿਆ ਹੈ ਤਾਂ ਕਿ ਜੋੜੇ ਦੇ ਵਿੱਚ ਕੋਈ ਕਿਸੇ ਕਿਸਮ ਦੀ ਖਰਾਬੀ ਨਾ ਆਵੇ ਤੇ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇਹ ਸਤਿਗੁਰਾਂ ਦੇ ਜੋ ਚਰਨ ਸਪਰਸ਼ ਜੋੜਾ ਹੈ ਉਹ ਦਰਸ਼ਨ ਕਰ ਸਕਣ। ਅਤੇ ਇਸ ਪਰਿਵਾਰ ਦੀ ਵੀ ਇਹ ਬੜੀ ਵੱਡੀ ਇਹ ਕਹਿ ਲਈਏ ਵੀ ਵਡਿਆਈ ਹੈ ਜੋ ਇਹ ਅਣਮੁੱਲੀ ਦਾਤ ਨੂੰ ਹਾਲੇ ਤੱਕ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਤੇ ਸਤਿਗੁਰੂ ਕਿਰਪਾ ਕਰਨ ਇਸ ਪਰਿਵਾਰ ਤੇ ਵੀ ਮਿਹਰ ਭਰੇ ਹੱਥ ਰੱਖਣ ਤੇ ਆਪਣੀਆਂ ਬਖਸ਼ਿਸ਼ਾਂ ਦੇ ਨਾਲ ਨਵਾਜਿਆ ਹੋਇਆ ਤੇ ਇਹ ਪਰਿਵਾਰ ਗੁਰਬਾਣੀ ਗੁਰਸਿੱਖੀ ਨਾਲ ਜੁੜ ਕੇ ਇਦਾਂ ਹੀ ਜਿਹੜੀ ਇਹ ਸੇਵਾ ਸੰਭਾਲ ਕਰਦੇ ਰਹਿਣ।
ਦੀ ਸੇਵਾ ਦੇ ਸੰਬੰਧ ਚ ਕੋਈ ਫੈਸਲਾ ਹੋਣਾ ਸੀ ਤਾਂ ਇੱਕ ਸੱਜਣ ਜਰਨੈਲ ਸਿੰਘ ਨੀਮਾ ਜਟਾਣਾ ਤੋਂ, ਉਹਨਾਂ ਨਾਲ ਸਾਡੀ ਮੁਲਾਕਾਤ ਹੋਈ ਦੋ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਤੇ ਉਹਨਾਂ ਨੇ ਆਪਣੇ ਤਨੋਂ ਮਨੋਂ ਬਹੁਤ ਸਹਿਯੋਗ ਦਿੱਤਾ, ਤਨ ਧਨ ਤੇ ਮਨ ਨਾਲ ਸਹਿਯੋਗ ਦਿੱਤਾ। ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋੜਾ ਸਾਹਿਬ ਦੀ ਸੇਵਾ ਕਰਵਾਉਣ ਦੀ ਖਾਤਰ ਚੰਡੀਗੜ੍ਹ ਜੋੜਾ ਸਾਹਿਬ ਲਿਜਾਂਦੇ ਰਹੇ, ਨਾਲ ਜਾਂਦੇ ਰਹੇ, ਨਾਲ ਹੀ ਆਉਂਦੇ ਰਹੇ। ਜੋੜਾ ਸਾਹਿਬ ਦੀ ਜੋ ਵੀ ਸੇਵਾ ਹੋਈ ਆ, ਉਹਨਾਂ ਦੇ ਮਿੱਤਰ ਦੋਸਤ ਵੀ ਨਾਲ ਉਹਨਾਂ ਦੇ ਸੀ ਤੇ ਉਹਨਾਂ ਨੇ ਸਭ ਤੋਂ ਵੱਡਾ ਯੋਗਦਾਨ ਪਾਇਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।